ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਵੀਡੀਓ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਲੀਜ਼ ਪੂਰੀ ਦੇਖਿਓ, ਕੋਈ ਗੱਲ ਮਿਸ ਨਾ ਕਰਿਓ ਵਿੱਚੋਂ, ਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮੇਰਾ ਇਹੀ ਮੋਟਿਵ ਆ ਕਿ ਕਈ ਦਿਨਾਂ ਤੋਂ ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਇੱਕ ਵੀਡੀਓ ਵਾਇਰਲ ਹੋ ਰਹੀ ਆ ਬੱਚਿਆਂ ਦੀ ਕਿ ਰਿਪੋਰਟਰ ਜਾ ਕੇ ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਪੁੱਛਦੀ ਆ ਰੈਂਡਮਲੀ ਜਾ ਕੇ, ਤੇ ਉਹਨਾਂ ਨੂੰ ਕੁਝ ਨਹੀਂ ਪਤਾ, ਉਹ ਸੰਗ ਕੇ ਕੁੜੀਆਂ ਜੇ ਪਰੇ ਹੋ ਜਾਂਦੀਆਂ ਨੇ, ਹਨਾ। ਤੇ ਇਹ ਵੀਡੀਓ ਕੋਈ ਇਹ ਪਹਿਲੀ ਵਾਰ ਕੋਈ ਇਦਾਂ ਨਹੀਂ ਹੋਇਆ ਹੈਗਾ, ਇਹ ਪ- ਹਰ ਆ ਸ਼ਹੀਦੀ ਦਿਹਾੜੇ ਤੇ ਇਦਾਂ ਦੀਆਂ ਵੀਡੀਓ ਆਉਂਦੀਆਂ ਨੇ ਕਿ ਜਿਨ੍ਹਾਂ ਨੂੰ ਮਤਲਬ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਨਹੀਂ ਪਤਾ ਤੇ ਤੇ ਆਪਣੇ ਸਿੱਖੀ ਇਤਿਹਾਸ ਬਾਰੇ ਵੀ ਨਹੀਂ ਪਤਾ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਇਹੀ ਮੋਟਿਵ ਆ ਕਿ ਮੈਂ ਇਸ ਵੀਡੀਓ ਦੇ ਵਿੱਚ ਉਹਨਾਂ ਸਾਰਿਆਂ ਬੱਚਿਆਂ ਨੂੰ ਤੇ ਸਾਰੇ ਵੱਡਿਆਂ ਨੂੰ ਵੀ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਵੀਹ ਤੋਂ ਸਤਾਈ ਦਸੰਬਰ ਦੇ ਵਿੱਚ ਵਿੱਚ ਕੀ ਹੋਇਆ ਸੀ ਤੇ ਆਪਣੇ ਚਾਰ ਸਾਹਿਬਜ਼ਾਦੇ ਕੌਣ ਨੇ ਤੇ ਉਹਨਾਂ ਨੇ ਆਪਣੇ ਲਈ ਕੀ ਕੀਤਾ, ਤੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਉਹ ਕੌਣ ਨੇ, ਉਹਨਾਂ ਨੇ ਆਪਣੇ ਲਈ ਕੀ ਕੀਤਾ, ਮਾਤਾ ਗੁਜਰ ਕੌਰ ਜੀ ਉਹਨਾਂ ਨੇ ਆਪਣੇ ਲਈ ਕੀ ਕੀਤਾ। ਸੋ ਇਹਦੇ ਵਿੱਚ ਮੈਂ ਸਭ ਕੁਝ ਤੁਹਾਨੂੰ ਮਤਲਬ ਬੇਸਿਕ ਗੱਲਾਂ ਹੀ ਦੱਸੂੰਗਾ, ਜ਼ਿਆਦਾ ਡੂੰਘਾਈ ਦੇ ਵਿੱਚ ਵੀ ਨਹੀਂ ਜਾਊਂਗਾ, ਕਿਉਂਕਿ ਮੈਨੂੰ ਪਤਾ ਇਹ ਟੌਪਿਕ ਸੁਣਨ ਲਈ ਕਿਸੇ ਕੋਲ ਇੱਥੇ ਟਾਈਮ ਨਹੀਂ ਹੁੰਦਾ ਅੱਜ ਦੀ ਦੁਨੀਆਂਦਾਰੀ ਦੇ ਵਿੱਚ। ਸੋ ਮੈਂ ਇਹਨੂੰ ਸ਼ੋਰਟ ਹੀ ਰੱਖੂੰਗਾ, ਬੇਸਿਕ ਗੱਲਾਂ ਸਭ ਨੂੰ ਪਤਾ ਹੋਣ ਜਿਹੜੀਆਂ, ਉਹ ਗੱਲਾਂ ਮੈਂ ਦੱਸੂੰਗਾ ਇਹਦੇ ਵਿੱਚ। ਚਲੋ ਸ਼ੁਰੂਆਤ ਕਰਦੇ ਹਾਂ ਵੀਹ ਦਸੰਬਰ ਤੋਂ, ਉਹ ਦਿਨ ਜਦੋਂ ਸਿੱਖੀ ਇਤਿਹਾਸ ਦੇ ਵਿੱਚ ਬਹੁਤ ਦੁੱਖ ਦੇ ਦਿਨ ਸ਼ੁਰੂ ਹੁੰਦੇ ਨੇ। ਤੇ ਵੀਹ ਦਸੰਬਰ ਉਹ ਦਿਨ ਆ ਜਦੋਂ ਸਾਰੀ ਸੰਗਤ Fatehgarh Sahib ਵੱਲ ਜਾਂਦੀ ਹੁੰਦੀ ਹੈ, ਪਰ ਬੜੇ ਦੁਖੀ ਹੋ ਕੇ ਸਿਰ ਝੁਕਾ ਕੇ ਜਾਂਦੀ ਆ। ਪਰ ਹਾਂ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਸਪੀਕਰ ਲਾ ਕੇ ਤੇ ਲੋਕ ਐਂ ਜਾਂਦੇ ਨੇ ਕਿ ਜਿਵੇਂ ਬਹੁਤ ਖੁਸ਼ੀ ਦੇ ਦਿਨ ਹੁੰਦੇ ਨੇ। ਪਰ ਗੱਲ ਉਹੀ ਆ ਕਿ ਬਹੁਤਿਆਂ ਨੂੰ ਪਤਾ ਹੀ ਨਹੀਂ ਕਿ ਇਹ ਦਿਨਾਂ ਦੇ ਵਿੱਚ ਉੱਥੇ ਜਾਣਾ ਕਿਉਂ ਹੁੰਦਾ ਹੈ। ਸੋ ਇਹ ਪਤਾ ਹੋਣਾ ਬਹੁਤ ਜ਼ਰੂਰੀ ਆ ਕਿ ਉਸ ਟਾਈਮ ਕੀ ਹੋਇਆ ਸੀਗਾ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸਦਾ, ਠੀਕ ਆ। ਸਭ ਤੋਂ ਪਹਿਲਾਂ ਤਾਂ ਬਾਬਾ ਅਜੀਤ ਸਿੰਘ ਜੀ, ਜਿਹੜੇ ਸਭ ਤੋਂ ਵੱਡੇ ਸੀਗੇ ਉਦੋਂ ਸ਼ਹੀਦੀ ਦੇ ਟਾਈਮ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਸੀਗੀ। ਤੇ ਫੇਰ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦੀ ਉਮਰ ਚੌਦਾਂ ਸਾਲ ਸੀਗੀ। ਤੇ ਫੇਰ ਬਾਬਾ ਜੋਰਾਵਰ ਸਿੰਘ ਜੀ, ਜਿਨ੍ਹਾਂ ਦੀ ਉਮਰ ਨੌ ਸਾਲ ਸੀਗੀ। ਫੇਰ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ ਛੇ ਸਾਲ ਸੀਗੀ ਜਦੋਂ ਸ਼ਹੀਦੀ ਦੇ ਟਾਈਮ, ਮਤਲਬ ਜਦੋਂ ਉਹ ਸ਼ਹੀਦ ਹੋਏ ਉਦੋਂ। ਤੇ ਹੁਣ ਜੋ ਮੈਂ ਦੱਸਣ ਜਾ ਰਿਹਾ, ਇਹ ਕੋਈ ਕਹਾਣੀ ਜਾਂ ਕੋਈ ਫਿਲਮ ਨਹੀਂ ਹੈਗੀ, ਇਹ ਇੱਕ ਸੱਚਾਈ ਆ ਤੇ ਦੁੱਖ ਆ ਉਹਨਾਂ ਮਾਪਿਆਂ ਦਾ ਜਿਨ੍ਹਾਂ ਨੇ ਆਪਣੇ ਪੁੱਤ ਆਪਣੀ ਧਰਮ ਖਾਤਰ ਵਾਰਤੇ। ਤੇ ਇਹ ਦੁੱਖ ਆ ਉਹਨਾਂ ਚਾਰ ਸਾਹਿਬਜ਼ਾਦਿਆਂ ਦਾ, ਉਹਨਾਂ ਬੱਚਿਆਂ ਦਾ ਜਿਹੜੇ ਖੇਡਣ ਦੀ ਉਮਰਾਂ ਦੇ ਵਿੱਚ ਸ਼ਹੀਦ ਹੋ ਗਏ ਆਪਣੇ ਧਰਮ ਖਾਤਰ। ਸੋ ਗੱਲ ਕਰਦੇ ਹਾਂ ਵੀਹ ਦਸੰਬਰ ਦੀ, ਉਹ ਦਿਨ ਜਦੋਂ ਮੁਗਲਾਂ ਦੇ ਝੂਠੇ ਵਾਅਦਿਆਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ, ਕਿਉਂਕਿ ਜਿਹੜੇ ਮੁਗਲ ਸੀਗੇ ਉਹ ਝੂਠੇ ਵਾਅਦੇ ਕਰਨ ਲੱਗ ਗਏ ਗੁਰੂ ਗੋਬਿੰਦ ਸਿੰਘ ਜੀ ਨਾਲ ਕਿ ਤੁਸੀਂ ਕਿਲ੍ਹਾ ਛੱਡ ਦਿਓ ਤੇ ਅਸੀਂ ਕਿਸੇ ਨੂੰ ਕੁਛ ਨਹੀਂ ਕਹਾਂਗੇ। ਸੋ ਵੀਹ ਦਸੰਬਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਸੀਗਾ ਚਮਕੌਰ ਸਾਹਿਬ ਦਾ। ਤੇ ਗੱਲ ਕਰਦੇ ਹਾਂ ਇੱਕੀ ਦਸੰਬਰ ਦੀ, ਉਹ ਦਿਨ ਜਦੋਂ ਧੋਖੇਬਾਜ਼ਾਂ ਨੇ, ਵਜ਼ੀਰ ਖਾਨ ਨੇ ਉਹਨਾਂ ਉੱਤੇ ਹਮਲਾ ਕਰਤਾ। ਤੇ ਇੱਕੀ ਦਸੰਬਰ ਨੂੰ ਠੰਡੀ ਰਾਤ ਦੇ ਵਿੱਚ ਸਰਸਾ ਨਦੀ ਦੇ ਕੰਢੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਇੱਕ ਦੂਜੇ ਤੋਂ ਵਿਛੜ ਗਿਆ, ਜਿਹਦੇ ਵਿੱਚ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਅਲੱਗ ਹੋ ਗਏ ਸੀ ਤੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਉਹ ਅਲੱਗ ਹੋ ਗਏ ਸੀ। ਸੋ ਬਾਈ ਦਸੰਬਰ ਜਦੋਂ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਉਤਰੇ ਸੀਗੇ, ਤੇ ਬਾਬਾ ਅਜੀਤ ਸਿੰਘ ਜੀ ਦਾ ਜਿਗਰਾ ਦੇਖੋ, ਉਹ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਰਹੇ ਨੇ ਕਿ ਤੁਸੀਂ ਹੁਕਮ ਕਰੋ। ਉਹ ਕਹਿੰਦੇ ਵੀ ਮੈਂ ਜਾਊਂਗਾ ਉੱਥੇ ਮੈਦਾਨ ਦੇ ਵਿੱਚ ਜਾਊਂਗਾ ਉਹਨਾਂ ਨਾਲ ਲੜਨ ਸਾਰਿਆਂ ਨਾਲ, ਤੇ ਤੁਸੀਂ ਹੁਕਮ ਕਰੋ। ਅੱਗੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜਿਗਰਾ ਦੇਖੋ, ਉਹਨਾਂ ਨੇ ਵੀ ਮਤਲਬ ਕੋਈ ਕੁਛ ਨਹੀਂ, ਉਹਨਾਂ ਨੇ ਇੱਕ ਜੱਫੀ ਪਾਈ ਉਹਨਾਂ ਨੂੰ, ਹੈ ਨਾ, ਕੋਈ ਅੱਖ ਦੇ ਵਿੱਚ ਹੰਝੂ ਨਹੀਂ, ਤੇ ਉਹਨਾਂ ਨੂੰ ਭੇਜ ਦਿੱਤਾ ਆਪਣੀ ਧਰਮ ਦੇ ਖਾਤਰ ਲੜਨ ਲਈ। ਤੁਸੀਂ ਸੋਚ ਕੇ ਦੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਨਾਲੇ ਪਤਾ ਸੀ ਕਿ ਇਹਨੇ ਮੁੜ ਕੇ ਨਹੀਂ ਆਉਣਾ, ਪਰ ਉਹਨਾਂ ਨੇ ਫਿਰ ਵੀ ਐਂ ਬੇਫਿਕਰ ਹੋ ਕੇ ਭੇਜਿਆ ਉਹਨਾਂ ਨੂੰ, ਸਿਰਫ ਆਪਣੇ ਧਰਮ ਦੇ ਖਾਤਰ, ਵੀ ਆਪਣਾ ਧਰਮ ਨਾ ਆਪਣਾ ਧਰਮ ਨੂੰ ਨਾ ਝੁਕਣਾ ਪਵੇ ਕਿਸੇ ਅੱਗੇ, ਹੈ ਨਾ। ਤੇ ਥੋੜ੍ਹੀ ਤੇ ਦੇਰ ਬਾਅਦ ਬਾਬਾ ਜੁਝਾਰ ਸਿੰਘ ਜੀ ਜਿਹੜੇ ਚੌਦਾਂ ਸਾਲ ਦੇ ਸੀਗੇ ਉਦੋਂ, ਉਹ ਵੀ ਮੈਦਾਨ ਦੇ ਵਿੱਚ ਗਏ ਤੇ ਉੱਥੇ ਉਹ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ ਚਮਕੌਰ ਦੀ ਗੜ੍ਹੀ ਦੇ ਵਿੱਚ, ਤੇ ਉਹ ਵੀ ਧਰਮ ਦੀ ਖਾਤਰ ਲੜੇ ਉਦੋਂ। ਤੇ ਦੇਖ ਲਓ ਗੁਰੂ ਗੋਬਿੰਦ ਸਿੰਘ ਜੀ ਨੇ ਦੂਜਾ ਪੁੱਤਰ ਵੀ ਵਾਰਤਾ।
ਤੇ ਹੁਣ ਗੱਲ ਕਰਦੇ ਹਾਂ ਤੇਈ ਦਸੰਬਰ ਦੀ, ਉਹ ਦਿਨ ਜਦੋਂ ਜਿਹੜਾ ਯੁੱਧ ਚੱਲ ਰਿਹਾ ਸੀਗਾ ਚਮਕੌਰ ਦੀ ਗੜ੍ਹੀ ਦੇ ਵਿੱਚ, ਉਹਦੇ ਵਿੱਚ ਜਿਹੜੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਨਾਲ ਰਹਿੰਦੇ ਸੀਗੇ ਹਰ ਟਾਈਮ, ਉਹ ਸਿੰਘ ਸ਼ਹੀਦ ਹੋਏ ਸੀਗੇ।
ਸੋ ਚੌਵੀ ਦਸੰਬਰ ਨੂੰ ਜੋ ਗੰਗੂ ਸੀਗਾ, ਗੰਗੂ ਬਾਹਮਣ ਜਿਹਨੂੰ ਕਹਿੰਦੇ ਆ, ਮਾਤਾ ਗੁਜਰੀ ਕੌਰ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਧੋਖੇ ਨਾਲ ਆਪਣੇ ਨਾਲ ਲੈ ਗਿਆ ਸੀਗਾ ਸਰਹੰਦ, ਤੇ ਉਹਨਾਂ ਨੂੰ ਉਹਨੇ ਜਾ ਕੇ ਵਜ਼ੀਰ ਖਾਨ ਦੇ ਹਵਾਲੇ ਕਰਤਾ ਸੀਗਾ, ਜਿਹਨੂੰ ਉਦੋਂ ਮੋਰਿੰਡੇ ਦਾ ਕੋਤਵਾਲ ਕਿਹਾ ਜਾਂਦਾ ਸੀਗਾ। ਸੋ ਇਹ ਚੌਵੀ ਦਸੰਬਰ ਦੀ ਗੱਲ ਸੀਗੀ। ਪੱਚੀ ਦਸੰਬਰ ਜਦੋਂ ਮਾਤਾ ਗੁਜਰੀ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀਗਾ Thanda Burj ਦੇ ਵਿੱਚ, ਤੇ Thanda Burj ਦੀਆਂ ਉਹ ਰਾਤਾਂ ਸੋਚ ਕੇ ਦੇਖੋ, ਦੇਖ ਲਓ ਉੱਥੇ ਇੰਨੀ ਠੰਡ ਸੀਗੀ, ਜਿਵੇਂ ਕਿ Thanda Burj ਤੁਸੀਂ ਨਾਮ ਤੋਂ ਹੀ ਤੁਹਾਨੂੰ ਪਤਾ ਹੈ, ਤੇ ਚਲੋ ਆਪਣੇ ਮੋਸਟਲੀ ਸਿੱਖਾਂ ਨੂੰ ਪਤਾ ਹੀ ਆ ਜਿਹੜੇ ਉੱਥੇ ਜਾਂਦੇ ਨੇ, ਹੈ ਨਾ। ਤੇ Thanda Burj ਦੇ ਵਿੱਚ ਠੰਡੀਆਂ ਰਾਤਾਂ ਤੇ ਇੰਨੀ ਠੰਡ ਦੇ ਵਿੱਚ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ, ਨਾ ਕੋਈ ਅੱਗ, ਨਾ ਕੋਈ ਕੰਬਲ, ਨਾ ਕੋਈ ਮਤਲਬ ਦੇਖ ਲਓ ਇੰਨੀ ਠੰਡ ਦੇ ਵਿੱਚ ਉਹਨਾਂ ਦੇ ਉਹੀ ਪਤਲੇ ਕੱਪੜੇ ਪਾਏ ਹੋਏ ਨੇ। ਤੇ ਉਹ ਰਾਤ ਬਾਰੇ ਸੋਚ ਕੇ ਦੇਖੋ ਇੱਕ ਵਾਰ ਕਿ ਉਹ ਰਾਤ ਨੂੰ ਕੀ ਹੋਇਆ ਹੋਣਾ। ਇੱਕ ਦਾਦੀ ਮਾਤਾ ਗੁਜਰ ਕੌਰ ਜੀ ਆਪਣੇ ਪੋਤਿਆਂ ਨੂੰ ਲਈ ਠੰਡ ਦੇ ਵਿੱਚ ਬੈਠੇ ਨੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਪੁੱਤ ਸਿੱਖੀ ਨਾ ਛੱਡਿਓ, ਹੌਲੀ ਜਿਹੀ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਸਿੱਖੀ ਨਾ ਛੱਡਿਓ, ਹੈ ਨਾ। ਤੇ ਕੀ ਬੀਤ ਰਹੀ ਹੋਣੀ ਉਦੋਂ, ਮਤਲਬ ਉਹਨਾਂ ਦੇ ਦਿਲ 'ਤੇ ਕੀ ਬੀਤ ਰਹੀ ਹੋਣੀ ਉਦੋਂ, ਉਹ ਤੁਸੀਂ ਬਸ ਉਹ। ਤੇ ਫਿਰ ਆਉਂਦਾ ਛੱਬੀ ਦਸੰਬਰ। ਛੱਬੀ ਦਸੰਬਰ ਨੂੰ ਵਜ਼ੀਰ ਖਾਨ ਨੇ ਬਾਬਾ ਫਤਿਹ ਸਿੰਘ ਜੀ ਜਿਹੜੇ ਉਦੋਂ ਸੱਤ ਸਾਲ ਦੇ ਸੀ ਤੇ ਬਾਬਾ ਜੋਰਾਵਰ ਸਿੰਘ ਜੀ ਜਿਹੜੇ ਨੌ ਸਾਲ ਦੇ ਸੀ, ਉਹਨਾਂ ਨੂੰ ਆਪਣੀ ਕਚਹਿਰੀ 'ਚ ਉੱਥੇ ਬੁਲਾਇਆ ਤੇ ਉਹਨਾਂ ਨੂੰ ਮਜਬੂਰ ਕੀਤਾ ਧਰਮ ਬਦਲਣ ਲਈ ਬਦਲਣ ਲਈ। ਤੇ ਦੇਖ ਲਓ ਉਹ ਬੱਚਿਆਂ ਦਾ ਜਿਗਰਾ ਉਹ ਟਾਈਮ ਦੇ ਵਿੱਚ, ਮਤਲਬ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਉਹ ਉਹਨਾਂ ਨੂੰ ਕਹਿ ਰਹੇ ਨੇ ਕਿ ਅਸੀਂ ਨਹੀਂ ਧਰਮ ਬਦਲਦੇ, ਅਸੀਂ ਸਾਨੂੰ ਡਰ ਨਹੀਂ ਕਿਸੇ ਦਾ, ਸਾਨੂੰ ਕੋਈ ਡਰ ਨਹੀਂ ਹੈਗਾ, ਹੈ ਨਾ। ਤੇ ਤੁਸੀਂ ਸੋਚ ਕੇ ਦੇਖੋ, ਉਦੋਂ ਮਤਲਬ ਉਹਨਾਂ ਨੇ ਇੰਨਾ ਦਬਾਅ ਪਾਇਆ ਕਿ ਤੁਸੀਂ ਧਰਮ ਬਦਲੋ, ਤੁਹਾਨੂੰ ਸਭ ਕੁਛ ਦਊਂਗਾ, ਸਭ ਕੁਛ ਮਿਲੂ ਤੁਹਾਨੂੰ, ਪਰ ਉਹਨਾਂ ਨੇ ਧਰਮ ਨਹੀਂ ਬਦਲਿਆ। ਬੇਡਰ ਹੋ ਕੇ ਉੱਥੇ ਖੜ੍ਹੇ ਰਹੇ, ਡਟੇ ਰਹੇ ਉਹਨਾਂ ਅੱਗੇ। ਤੇ ਫਿਰ ਆਉਂਦੀ ਆ ਉਹ ਰਾਤ ਜਦੋਂ ਦਾਦੀ ਨੂੰ ਪਤਾ ਕਿ ਅਗਲੇ ਦਿਨ ਉਹਦੇ ਪੋਤਿਆਂ ਨਾਲ ਕੀ ਹੋਣਾ, ਪਰ ਉਹ ਰੋਂਦੀ ਨਹੀਂ ਉਦੋਂ, ਉਹਨਾਂ ਨੂੰ ਸਗੋਂ ਹੋਰ ਉਹਨਾਂ ਨੂੰ ਮਜ਼ਬੂਤ ਕਰਦੀ ਆ ਕਿ ਕੋਈ ਨਹੀਂ, ਤੁਸੀਂ ਡਰੋ ਨਾ, ਹੈ ਨਾ, ਅਤੇ ਕੋਈ ਨਹੀਂ, ਤੁਸੀਂ ਮਰਨ ਨਹੀਂ ਲੱਗੇ। ਨਾਲੇ ਉਹਨਾਂ ਨੂੰ ਪਤਾ ਕਿ ਉਹਨਾਂ ਨੇ ਮਤਲਬ ਕਿੱਦਾਂ ਉਹਨਾਂ ਨੇ ਸ਼ਹੀਦ ਕਰਨਾ ਉਹਨਾਂ ਨੂੰ, ਹੈ ਨਾ, ਪਰ ਫਿਰ ਵੀ ਕਹਿੰਦੇ ਕੋਈ ਨਹੀਂ ਪੁੱਤ, ਤੁਸੀਂ ਮਰਨ ਨਹੀਂ ਲੱਗੇ। ਅਤੇ ਬਹੁਤ ਵੱਡੀ ਗੱਲ ਆ ਇਹ, ਜੇ ਸਮਝੋ ਤੁਸੀਂ ਕਿ ਦਾਦੀ ਨੇ ਕਿੱਦਾਂ ਕਹੀ ਸੀਗੀ ਉਹਨਾਂ ਨੂੰ ਇਹ ਗੱਲ। ਸੋ ਇਹ ਰਾਤ ਨੂੰ ਦਾਦੀ ਆਪਣੇ ਪੋਤਿਆਂ ਨੂੰ ਇਤਿਹਾਸ ਬਣਨ ਲਈ ਤਿਆਰ ਕਰਦੀ ਆ। ਉਹ ਤੋਂ ਬਾਅਦ ਆਖਰੀ ਦਿਨ ਸਤਾਈ ਦਸੰਬਰ, ਇਹ ਉਹ ਦਿਨ ਆ ਜਦੋਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਉਹਨਾਂ ਉੱਤੇ ਦਬਾਅ ਪਾਇਆ ਗਿਆ ਕਿ ਤੁਸੀਂ ਸਾਡਾ ਧਰਮ ਕਬੂਲ ਕਰੋ, ਹੈ ਨਾ, ਪਰ ਛੋਟੇ ਸਾਹਿਬਜ਼ਾਦੇ ਨਹੀਂ ਮੰਨੇ ਅਤੇ ਉਹਨਾਂ ਨੇ ਸ਼ਹੀਦੀ ਚੁਣੀ ਉਹਦੇ ਬਦਲੇ 'ਚ। ਅਤੇ ਉਹ ਦਿਨਾਂ ਦੇ ਵਿੱਚ ਆਪਣੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਕੰਧਾਂ ਦੇ ਵਿੱਚ ਚਿਣਾਤਾ ਸੀਗਾ, ਅਤੇ ਉਹ ਵੀ ਜਿਉਂਦੇ ਜੀ ਜਿਉਂਦੇ ਜੀ ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਾਤਾ ਸੀਗਾ। ਅਤੇ ਸੋਚ ਕੇ ਦੇਖੋ ਕਿ ਕੀ ਬੀਤ ਰਹੀ ਹੋਣੀ ਉਦੋਂ ਉਹਨਾਂ ਦੇ ਉੱਤੇ, ਮਤਲਬ ਜਿਉਂਦੇ ਜੀ ਹੀ ਕੰਧਾਂ ਦੇ ਵਿੱਚ। ਤੁਸੀਂ Chaar Sahibzade ਮੂਵੀ ਜਿਨ੍ਹਾਂ ਨੇ ਦੇਖੀ ਹੋਣੀ ਉਹਨਾਂ ਨੂੰ ਪਤਾ ਹੋਣਾ ਕਿ ਕਿੱਦਾਂ ਉਹਨਾਂ ਨੂੰ ਉਹਨਾਂ ਦੇ ਵਿੱਚ ਚਿਣਾਉਂਦੇ ਨੇ, ਹੈ ਨਾ, ਅਤੇ ਬੜੇ ਦੁੱਖ ਦਾ ਟਾਈਮ ਹੁੰਦਾ ਉਹ। ਜਿਨ੍ਹਾਂ ਨੇ ਨਹੀਂ ਦੇਖੀ ਤਾਂ ਉਹ ਮੂਵੀ ਜ਼ਰੂਰ ਦੇਖਿਓ Chaar Sahibzade, ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਸੋ ਆਪਣੇ ਪੋਤਿਆਂ ਦੀ ਖਬਰ ਸੁਣਨ ਤੋਂ ਬਾਅਦ ਕਿ ਉਹਨਾਂ ਦੇ ਪੋਤਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਕੰਧਾਂ ਦੇ ਵਿੱਚ, ਨੀਹਾਂ ਦੇ ਵਿੱਚ ਜਿਉਂਦਿਆਂ ਨੂੰ ਚਿਣਾਤਾ, ਅਤੇ ਇਹ ਸੁਣ ਕੇ ਮਾਤਾ ਗੁਜਰੀ ਕੌਰ ਜੀ ਤੋਂ ਵੀ ਉਹਨਾਂ ਤੋਂ ਵੀ ਰਿਹਾ ਨਹੀਂ ਗਿਆ ਅਤੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕਰ ਲਈ ਉੱਥੇ ਹੀ Thanda Burj ਦੇ ਵਿੱਚ। ਸੋ ਇਹ ਸੀਗਾ ਵੀਹ ਤੋਂ ਸਤਾਈ ਦਸੰਬਰ ਦੇ ਵਿੱਚ ਕੀ ਹੋਇਆ ਅਤੇ ਆਪਣੇ ਚਾਰ ਸਾਹਿਬਜ਼ਾਦੇ ਉਹਨਾਂ ਨੇ ਆਪਣੇ ਧਰਮ ਲਈ ਕੀ ਕੀਤਾ, ਅਤੇ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਆਪਣੇ ਚਾਰੇ ਪੁੱਤਰ ਆਪਣੇ ਧਰਮ ਲਈ ਵਾਰਤੇ, ਅਤੇ ਇਹ ਵਜ੍ਹਾ ਹੈ ਕਿ ਆਪਾਂ ਇਹ ਦਿਨਾਂ ਦੇ ਵਿੱਚ ਉੱਥੇ ਜਾਂਦੇ ਹਾਂ। ਸੋ ਜੇ ਤੁਹਾਨੂੰ ਕੁਛ ਵੀ ਇਹ ਵੀਡੀਓ ਤੋਂ ਸਿੱਖਣ ਲਈ ਮਿਲਿਆ ਤਾਂ ਪਲੀਜ਼ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਸਭ ਨੂੰ ਆਪਣੀ ਸਿੱਖੀ ਦੇ ਇਤਿਹਾਸ ਬਾਰੇ ਪਤਾ ਲੱਗੇ, ਅਤੇ ਪਤਾ ਲੱਗਣਾ ਬਹੁਤ ਜ਼ਰੂਰੀ ਆ। ਅਤੇ ਬਾਕੀ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਕੋਈ ਮੇਰੇ ਤੋਂ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰ ਦਿਓ, ਕਿਉਂਕਿ ਮੈਂ ਵੀ ਇੰਨਾ ਕੋਈ ਬਹੁਤ ਵੱਡਾ ਗਿਆਨੀ ਨਹੀਂ ਹੈਗਾ ਜਾਂ ਬਹੁਤ ਸਮਝਦਾਰ ਨਹੀਂ ਹੈਗਾ ਜਾਂ ਬਹੁਤ ਚੰਗਾ ਨਹੀਂ ਹੈਗਾ। ਸੋ ਬਸ ਇੱਕ ਛੋਟੀ ਜਿਹੀ ਕੋਸ਼ਿਸ਼ ਸੀਗੀ ਮੇਰੀ ਜੋ ਕਾਫੀ ਟਾਈਮ ਤੋਂ ਮੇਰੇ ਦਿਮਾਗ 'ਚ ਸੀ ਕਿ ਮੈਂ ਇੱਕ ਇੱਦਾਂ ਦੀ ਵੀਡੀਓ ਬਣਾਵਾਂ ਜਿਹਦੇ ਵਿੱਚ ਇੱਕ ਮੈਸੇਜ ਆਵੇ ਸਭ ਨੂੰ, ਅਤੇ ਤਾਂ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ। ਅਤੇ ਅੱਗੇ ਤੋਂ ਜਦੋਂ ਕੋਈ ਰੈਂਡਮਲੀ ਕੋਈ ਵੀ ਆ ਕੇ, ਕੋਈ ਪੱਤਰਕਾਰ ਜਾਂ ਕੋਈ ਵੀ ਆ ਕੇ, ਹੈ ਨਾ, ਆਪਣੇ ਬੱਚਿਆਂ ਨੂੰ ਪੁੱਛੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਅਤੇ ਇਹ ਦਿਨਾਂ ਦਾ ਇਤਿਹਾਸ ਕਦੋਂ ਕੀ ਹੋਇਆ ਸੀ, ਅਤੇ ਉਹਨਾਂ ਨੂੰ ਇਹ ਪਤਾ ਹੋਵੇ ਸਭ ਕੁਛ। ਇਹ ਉਹ ਮੂੰਹ ਆਪਣਾ ਮੂੰਹ ਛੁਪਾ ਕੇ ਦੂਜੇ ਪਾਸੇ ਨਾ ਭੱਜਣ, ਜਿਵੇਂ ਰੀਲਾਂ ਦੇ ਵਿੱਚ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਹੋ ਰਿਹਾ ਹੈ। ਬਾਕੀ ਰਾਤ ਦੇ ਚਾਰ ਵੱਜ ਗਏ ਜੇ ਤੁਹਾਨੂੰ ਦਿਖ ਰਿਹਾ ਹੈ, ਰਾਤ ਦੇ ਚਾਰ ਵੱਜ ਕੇ ਛੇ ਮਿੰਟ ਹੋ ਗਏ ਤੇ ਅੰਮ੍ਰਿਤ ਵੇਲਾ ਜਿਹਨੂੰ ਕਹਿੰਦੇ ਨੇ, ਤਿੰਨ ਤੋਂ ਛੇ ਵਜੇ ਦੇ ਵਿੱਚ ਵਿੱਚ ਜਿਹੜਾ ਟਾਈਮ ਹੁੰਦਾ ਉਹਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ। ਸੋ ਜੇ ਮੈਂ ਇਹ ਦਿਨਾਂ ਦੇ ਵਿੱਚ ਇੰਡੀਆ ਹੁੰਦਾ ਤਾਂ ਮੈਂ ਇਸ ਟਾਈਮ Fatehgarh Sahib ਹੁੰਦਾ। ਇੰਨੀ ਖਿੱਚ ਆ ਨਾ Fatehgarh Sahib ਜਾਣ ਦੀ, ਇੰਨੀ ਦਿਲ ਦੀ ਇੱਛਾ ਹੈ ਕਿ ਚਲੇ ਜਾਵਾਂ Fatehgarh Sahib, ਪਰ ਜਾ ਨਹੀਂ ਸਕਦੇ ਹੈਗੇ, ਮਜਬੂਰੀਆਂ ਨੇ, ਜਾ ਨਹੀਂ ਸਕਦੇ ਹਜੇ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮੈਂ ਆਪਣੇ ਦੋਸਤਾਂ ਨਾਲ ਜਾਂਦਾ ਹੁੰਦਾ ਸੀ Fatehgarh Sahib ਉਦੋਂ, ਤੇ ਉੱਥੇ ਜਾ ਕੇ ਭੋਰਾ ਸਾਹਿਬ 'ਚ ਬਹਿ ਕੇ ਪਾਠ ਕਰਦਾ ਹੁੰਦਾ ਸੀਗਾ, ਜਿੱਥੇ ਆਪਣੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀਗੇ ਨੀਹਾਂ ਦੇ ਵਿੱਚ, ਉਹਨਾਂ ਨੀਹਾਂ ਦੇ ਸਾਹਮਣੇ ਬੈਠਾ ਮੈਂ ਪਾਠ ਕਰਦਾ ਸੀ। ਤੇ ਉਹ ਮਤਲਬ ਜਿਹੜੀ ਫੀਲਿੰਗ ਹੁੰਦੀ ਆ ਨਾ ਕਿ ਰੱਬ ਦੇ ਇੰਨੇ ਕਰੀਬ ਬੈਠੇ ਹੋ ਤੁਸੀਂ ਤੇ ਰੱਬ ਦੇ ਇੰਨੇ ਕਰੀਬ ਬੈਠ ਕੇ ਰੱਬ ਦਾ ਨਾਮ ਲੈ ਰਹੇ ਹੋ, ਤੇ ਉਹ ਫੀਲਿੰਗ ਮਤਲਬ ਉਹ ਫੀਲਿੰਗ ਜਿਹੜੇ ਉੱਥੇ ਜਾਂਦੇ ਨੇ, ਜਿਨ੍ਹਾਂ ਨੇ ਉੱਥੇ ਬਹਿ ਕੇ ਪਾਠ ਕੀਤਾ, ਉਹਨਾਂ ਨੂੰ ਪਤਾ ਹੈ, ਠੀਕ ਹੈ। ਪਰ ਕੋਈ ਨਹੀਂ, ਜਾਵਾਂਗੇ, ਜ਼ਰੂਰ ਜਾਵਾਂਗੇ, ਜਦੋਂ ਬਾਬਾ ਜੀ ਦਾ ਹੁਕਮ ਹੋਇਆ ਜ਼ਰੂਰ ਜਾਵਾਂਗੇ, ਜਦੋਂ ਉਹਨਾਂ ਨੇ ਬੁਲਾਇਆ। ਸੋ ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।